ਲੰਗਰ ਉਸੇ ਤਰੀਕੇ ਦੇ ਨਾਲ ਚੱਲ ਰਹੇ ਨੇ, ਮਠਿਆਈਆਂ ਵੰਡੀਆਂ ਜਾ ਰਹੀਆਂ ਨੇ। ਬੜੀ ਧੂਮਧਾਮ ਤੇ ਸ਼ਰਧਾ ਭਾਵਨਾ ਨਾਲ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਇੱਕ ਵਾਰ ਜੇ ਇਕੱਠ ਦਿਖਾਇਆ ਜਾਵੇ, ਇਕੱਠ ਵੀ ਤੁਹਾਨੂੰ ਦੇਖ ਸਕਦੇ ਹੋ। ਇੱਥੇ ਲੰਗਰ ਜਿਹੜੇ ਵਰਤਾਏ ਜਾ ਰਹੇ ਨੇ, ਬਾਲੂਸ਼ਾਹੀਆਂ ਵਰਤਾਈਆਂ ਜਾ ਰਹੀਆਂ ਨੇ, ਮੱਠੀਆਂ ਵਰਤਾਈਆਂ ਜਾ ਰਹੀਆਂ ਨੇ। ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ, ਹਰ ਕੋਈ ਜਿਹੜਾ ਖੁਸ਼ੀ ਮਨਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਵੱਡਾ ਇਕੱਠ ਆ, ਜਿੱਥੇ ਤੱਕ ਨਜ਼ਰ ਜਾਂਦੀ ਆ ਇਕੱਠ ਹੀ ਇਕੱਠ ਨਜ਼ਰ ਆ ਰਿਹਾ। ਤੁਹਾਨੂੰ ਮੈਂ ਤਸਵੀਰਾਂ ਦੇ ਵਿੱਚ ਦਿਖਾਉਣਾ ਚਾਹਾਂ ਕਿਸ ਤਰੀਕੇ ਦੇ ਨਾਲ ਇੱਥੇ ਇਕੱਠ ਹੈ। ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਪਹੁੰਚੇ ਨੇ, ਗੱਲਬਾਤ ਵੀ ਕਰਦੇ ਆ, ਸਾਡੇ ਨਾਲ ਮੌਜੂਦ ਨੇ ਨੌਜਵਾਨ। ਬਾਈ ਜੀ, ਪਹਿਲੇ ਦਿਨ ਤੋਂ ਡਟੇ ਹੋਏ ਹੋ, ਅੱਜ ਵੀ ਡਟੇ ਹੋਏ ਹੋ, ਦਿਨ ਬਾ ਦਿਨ ਇਕੱਠ ਜਿਹੜਾ ਹੁਣ ਵੱਧਦਾ ਹੋਇਆ ਨਜ਼ਰ ਆ ਰਿਹਾ, ਭਾਵੇਂ ਖਨੌਰੀ ਦੀ ਗੱਲ ਕਰੀਏ, ਭਾਵੇਂ ਸ਼ੰਭੂ ਮੋਰਚੇ ਦੀ ਗੱਲ ਕਰੀਏ।
ਹਾਂਜੀ ਹਾਂ, ਦੇਖੋ ਲੋਕਾਂ ਵਿੱਚ ਉਤਸ਼ਾਹ ਬਹੁਤ ਆ ਤੇ ਇਸ ਕਰਕੇ ਜਿਹੜਾ ਇਕੱਠ ਹੈ ਇਹ ਦਿਨੋਂ ਦਿਨ ਵੱਧਦਾ ਜਾ ਰਿਹਾ। ਲੋਕ ਆਪਣੇ ਕੰਮਾਂ ਕਾਰਾਂ ਨੂੰ ਨੇਪਰੇ ਚਾੜ੍ਹ ਕੇ, ਆਪਣੀਆਂ ਫਸਲਾਂ ਵਗੈਰਾ ਸਾਰਾ ਕੁਝ ਕਰਕੇ ਦੁਬਾਰਾ ਜਿਵੇਂ ਪਹਿਲੇ ਦਿਨ ਤੋਂ ਉਰੇ ਇਕੱਠ ਸੀਗਾ, ਮੈਂ ਕਹਿੰਦਾ ਉਨਾ ਹੀ ਇਕੱਠ ਆ। ਜਿਵੇਂ ਦੇਖਿਆ ਖਨੌਰੀ ਜਿੰਨਾ ਇਕੱਠ ਸੀ ਦੁੱਗਣਾ, ਕਈ ਲੱਖਾਂ ਦੇ ਹਿਸਾਬ ਨਾਲ ਬੰਦਾ ਸੀਗਾ। ਸੋ ਇਸ ਕਰਕੇ ਇਹ ਆ ਵੀ ਇਕੱਠ ਦਿਨੋਂ ਦਿਨ ਹੈ ਵੱਧਦਾ ਜਾ ਰਿਹਾ ਤੇ ਹੋਰ ਵਧੇਗਾ।
ਕੀ ਲੱਗਦਾ, ਜਿਵੇਂ ਗੱਲਬਾਤ ਲਈ ਕੋਈ ਰਾਹ ਨਹੀਂ ਲੱਗਦਾ, ਕੋਈ ਦਰਵਾਜ਼ਾ ਨਜ਼ਰ ਨਹੀਂ ਆ ਰਿਹਾ। ਇੱਕ ਪਾਸੇ ਤਾਂ ਬਿਆਨ ਆ ਜਾਂਦੇ ਨੇ, ਕਹਿੰਦੇ ਸਾਡੇ ਦਰਵਾਜ਼ੇ ਖੁੱਲੇ ਨੇ, ਪਰ ਕਿਸਾਨ ਕਹਿੰਦੇ ਸਾਨੂੰ ਦਰਵਾਜ਼ਾ ਦੱਸ ਦਿਓ ਕਿਹੜਾ ਆ।
ਦੇਖੋ, ਇਹ ਇਹਨਾਂ ਦੀ ਇੱਕ ਸਟੇਟਮੈਂਟ ਹਰ ਵਾਰ ਆਉਂਦੀ ਹੈ ਕਿ ਕਿਸਾਨ ਗੱਲ ਨਹੀਂ ਕਰਦੇ। ਹੁਣ ਵੀ ਕਹਿੰਦੇ ਵੀ ਚੰਡੀਗੜ੍ਹ ਅਸੀਂ ਬੁਲਾਏ ਸੀ ਪਰ ਨਹੀਂ ਗਏ। ਜਿਹੜੇ ਉੱਥੇ ਜਸਟਿਸ ਸੀ ਉਹਨਾਂ ਨਾਲ ਜਾ ਕੇ ਚਾਹੇ ਕੁਝ ਮੈਂਬਰ ਗਏ, ਕੁਝ ਮੈਂਬਰੀ ਕਮੇਟੀ ਜਾ ਕੇ ਗੱਲ ਤਾਂ ਕੀਤੀ, ਪਰ ਉਹਨਾਂ ਕੋਲ ਜਵਾਬ ਉਹੀ ਆ, ਅਸੀਂ ਇਹਦੇ ਬਾਰੇ ਦੇਖਦੇ ਹਾਂ ਜੀ, ਗੱਲ ਕਰਦੇ। ਕਿੱਡੀ ਕੀ ਗੱਲ ਹੈ। ਦੇਖੋ ਜੀ, ਉਹੀ ਮੰਗਾਂ ਕੋਈ ਇੰਪਲੀਮੈਂਟ ਨਹੀਂ ਹੋ ਰਹੀ, ਉਹੀ ਐਮਐਸਪੀ ਦੀ ਗਰੰਟੀ ਤੇ ਐਮਐਸਪੀ ਕਾਨੂੰਨ ਜੋ ਵੀ ਹੈ, ਉਹੀ ਮੰਨੀਆਂ ਹੋਈਆਂ ਮੰਗਾਂ।
ਮੰਨੀਆਂ ਹੋਈਆਂ ਮੰਗਾਂ ਨੇ।
ਮੈਂ ਕਹਿੰਦਾ ਵੀ ਦੁਬਾਰੇ ਦੁਬਾਰੇ ਬੁਲਾਣਾ ਤੇ ਉਹੀ ਮੰਗਾਂ ਬਾਰੇ ਮੈਂ ਕਹਿੰਦਾ ਕੋਈ ਉਹ ਨਹੀਂ ਹੈਗੀ, ਇਹਦੇ ਵਾਸਤੇ ਸਹੀ ਗੱਲ ਨਹੀਂ ਹੈਗੀ। ਜੇ ਤਾਂ ਕੋਈ ਨਵੀਂ ਵਿੱਚ ਇੰਪਲੀਮੈਂਟ ਹੋਏ, ਨਵੀਂ ਮੰਗ ਹੋਏ, ਫਿਰ ਤਾਂ ਬੈਠਕ ਬੁਲਾਉਣ ਜੀ, ਸਾਨੂੰ ਸਮਝਾਓ। ਜੋ ਤਿੰਨ ਜਾਂ ਚਾਰ ਵਾਰੀ ਉਹਨਾਂ ਨੂੰ ਉਹੀ ਮੰਗਾਂ ਦੁਹਰਾ ਕੇ ਦੁਬਾਰੇ ਦੁਬਾਰੇ ਦੱਸਤੀ ਆ, ਮੈਂ ਕਹਿੰਦਾ ਦੁਬਾਰੇ ਜਾਣ ਦਾ ਫਾਇਦਾ ਨਹੀਂ। ਉਹ ਟਾਲ ਮਟੋਲ ਕੀਤੀ ਜਾ ਰਹੀ ਹੈ ਵੀ ਅਸੀਂ ਇਹਨਾਂ ਦੇ ਸਿਰ ਤੇ ਗੇਰ ਦਈਏ ਵੀ ਇਹ ਆਣਾ ਨਹੀਂ ਚਾਹੁੰਦੇ, ਅਸੀਂ ਬੁਲਾਉਣਾ ਚਾਹ ਰਹੇ ਹਾਂ, ਜਦ ਕਿ ਉਹਨਾਂ ਦੇ ਹੱਥ 'ਚ ਸਭ ਕੁਝ ਹੈ, ਕੁਛ ਨਹੀਂ। ਸਾਡੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਸੁਲਝੇ ਹੋਏ ਆ, ਇੱਕ ਸਟੇਟਮੈਂਟ ਤੇ ਉਹ ਜੋ ਸਾਰਾ ਕੁਝ ਇਹ ਮੰਗਾਂ ਉਹ ਮੰਨ ਸਕਦੇ ਆ। ਦੇਖੋ, ਜਦੋਂ ਆਪਣੇ ਖੇਤਾਂ ਵਿੱਚ ਜਾਂ ਘਰ ਦੇ ਮੂਹਰੇ ਨਾ ਕੋਈ ਦਰਖਤ ਹੁੰਦਾ, ਕੁਝ ਵੀ ਹੁੰਦਾ, ਤੇ ਉਸ ਦਰਖਤ ਨੂੰ ਨਾ ਕਹਿੰਦੇ ਉਹ ਜਦੋਂ ਯੂਜ਼ਫੁਲ ਨਹੀਂ ਹੁੰਦਾ, ਉਹ ਕਹਿੰਦੇ ਤੇ ਇਹਨੂੰ ਪੱਟ ਦਿਓ, ਨਹੀਂ ਤਾਂ ਇਹ ਨਾਸੂਰ ਬਣ ਜਾਏਗਾ। ਸੋ ਮੇਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਇਹੀ ਗੁਜ਼ਾਰਿਸ਼ ਹੈ, ਧੰਨ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ, ਉਹ ਵੀ ਮਨਾ ਰਹੇ ਆ ਤੇ ਸਾਰਾ ਦੇਸ਼ ਮਨਾ ਰਿਹਾ। ਸਾਹਿਬੇ ਕਮਾਲ ਸਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਬੁੱਧੀ ਬਖਸ਼ਣ ਤੇ ਉਹ ਇੱਕ ਸੂਝਵਾਨ, ਅੱਜ ਉਹ ਜੋ ਵੀ ਦਿਲ 'ਚ ਜੋ ਵੀ ਹੋਵੇਂ ਛੱਡ ਕੇ, ਮੈਂ ਕਹਿੰਦਾ ਅੱਜ ਐਲਾਨ ਕਰ ਦੇਣ ਵੀ ਸਾਰੀਆਂ ਮੰਗਾਂ ਸਾਨੂੰ ਪੂਰੀਆਂ। ਦੇਖੋ, ਜਦੋਂ ਕੋਈ ਵੀ ਚੀਜ਼ ਹੁੰਦੀ, ਕੋਈ ਦਰਖਤ ਖੜਿਆ ਹੁੰਦਾ ਨਾ, ਪਹਿਲਾਂ ਉਹ ਦਰਖਤ ਹੁੰਦਾ ਤੇ ਬਾਅਦ 'ਚ ਉਹ ਨਸੂਰ ਬਣ ਜਾਂਦਾ। ਉਹ ਇਹ ਗੱਲ ਆ ਵੀ ਇਹਨੂੰ ਨਸੂਰ ਨਾ ਬਣਨ ਦੇਣ ਟਾਈਮ ਤੇ। ਇਹ ਗੱਲਾਂ ਕੋਈ ਚ ਉਹ ਨਹੀਂ ਹੈਗਾ, ਕੋਈ ਅਲੱਗ ਦੇਸ਼ ਨਹੀਂ ਮੰਗ ਰਹੇ, ਕੋਈ ਇਹ ਨਹੀਂ ਹੈ ਵੀ ਜਿਹੜਾ ਦੇਸ਼ ਦੇ ਸੰਵਿਧਾਨ ਤੋਂ ਉਲਟ ਹੋਵੇ। ਇਹ ਦੇਸ਼ ਦੇ ਸੰਵਿਧਾਨ ਦੇ ਵਿੱਚ ਇੰਪਲੀਮੈਂਟ।
ਸਬਰ ਪਰਖਿਆ ਜਾ ਰਿਹਾ, ਸਬਰ ਪਰਖਿਆ ਜਾ ਰਿਹਾ।
ਸਬਰ ਪਰਖਿਆ ਜਾ ਰਿਹਾ। ਜਦੋਂ ਦੇਖੋ ਸਬਰ, ਉਹ ਮੈਂ ਕਹਿੰਦਾ ਵੀ ਇਹ ਹਜੇ ਇੱਕ ਵੇ ਦੇ ਵਿੱਚ, ਇੱਕ ਕੰਟਰੋਲ ਦੇ ਵਿੱਚ ਹੈ। ਮੈਂ ਨਹੀਂ ਕਹਿੰਦਾ, ਪ੍ਰਮਾਤਮਾ ਕਰੇ ਵੀ ਕੰਟਰੋਲ ਦੇ ਵਿੱਚ ਰਹੇ। ਜੇ ਕੰਟਰੋਲ ਚੋਂ ਬਾਹਰ ਹੋ ਗਿਆ, ਫਿਰ ਕਿਸੇ ਦੇ ਹੱਥ ਦੀ ਗੱਲ ਨਹੀਂ ਰਹਿਣੀ।
ਯਾਨੀ ਕਿ ਜੇ ਸਬਰ ਦਾ ਬੰਨ ਨਾ ਟੁੱਟੇ, ਇਹ ਉਮੀਦ ਕਰਦੇ ਆ।
ਹਾਂ, ਇਹ ਵਧੀਆ, ਸਬਰ ਦਾ ਬੰਨ ਨਾ ਟੁੱਟੇ। ਜੇਕਰ ਸਬਰ ਦਾ ਬੰਨ ਟੁੱਟਿਆ ਤਾਂ ਫਿਰ ਉਹਨਾਂ ਦੇ ਹੱਥ 'ਚ ਵੀ ਕੁਝ ਨਹੀਂ ਤੇ ਇਹਨਾਂ ਕਿਸਾਨਾਂ ਦੇ ਹੱਥ 'ਚ ਵੀ। ਦੇਖੋ, ਕੱਲ ਜਦੋਂ ਚੰਡੀਗੜ੍ਹ ਜਾਂ ਮੰਡੀਆਂ ਦੇ ਵਿੱਚ ਇੱਕ ਆਪਾਂ ਸਬਜ਼ੀ ਬੀਜਦੇ ਆ, ਕਹਿੰਦੇ ਸੀ ਤੁਸੀਂ ਫਸਲੀ ਚੱਕਰ ਤੋਂ ਬਾਹਰ ਆਓ, ਠੀਕ ਹੈ। ਹੁਣ ਗੋਭੀ ਲੋਕਾਂ ਨੇ ਬੀਜੀ ਆ, ਕੱਲ 2 ਰੁਪਏ 1.5 ਰੁਪਏ ਗੋਭੀ ਗਈ ਹੈ। ਕੋਈ ਦੱਸੇਗਾ ਵੀ 1 ਜਾਂ 1.5 ਰੁਪਏ ਉਹਦੇ ਉੱਪਰ ਖਰਚਾ ਆਂਦਾ? ਦੇਖੋ, ਮੈਂ ਇਹ ਨਹੀਂ ਕਹਿੰਦਾ, ਜਾਂ ਤਾਂ ਗੌਰਮੈਂਟ ਕਰੇ ਵੀ ਤੁਸੀਂ ਜਿੰਨਾ ਖਰਚਾ, ਠੀਕ ਹੈ, ਵੀ ਉਹ ਖਰਚਾ ਅਸੀਂ ਤੁਹਾਨੂੰ ਦਵਾਂਗੇ। ਕਿਸੇ ਪਾਸੇ ਤਾਂ ਆਏ, ਕਿਸੇ ਪਾਸੇ ਤਾਂ ਸਾਹ ਮਿਲੇ। ਦੇਖੋ, ਇਹਨਾਂ ਨੇ ਵੀ ਬੱਚੇ ਪਾਲਣੇ, ਆਪਣੇ ਬੱਚੇ ਹੈਗੇ ਆ, ਸਾਰਾ ਕੁਝ ਆ। ਕੋਈ ਮੈਂ ਕਹਿੰਦਾ ਸਰਪੰਚ ਬਣ ਜੇ, ਕੋਈ ਮੈਂਬਰ ਬਣ ਜੇ, ਠੀਕ ਹੈ, ਐਮਐਲਏ ਮੰਤਰੀ ਤਾਂ ਦੂਰ ਦੀ ਗੱਲ, ਉਹਨਾਂ ਦੀ ਵੀ ਪੈਨਸ਼ਨ ਲੱਗ ਜਾਂਦੀ ਹੈ, ਠੀਕ ਹੈ। ਇੱਕ ਵਾਰ ਐਮਐਲਏ ਬਣ ਕੇ ਦੂਜੇ ਦਿਨ ਅਸਤੀਫਾ ਦੇ ਦੇ, 1.5 ਲੱਖ ਰੁਪਏ ਉਹਦੀ ਪੈਨਸ਼ਨ ਉਹ ਲੱਗ ਜਾਂਦੀ ਹੈ। ਕਿਸਾਨਾਂ ਨੂੰ ਕੀ ਮਿਲਦਾ? ਇਹ ਸਾਰੇ ਦੇਸ਼ ਦਾ ਪੇਟ ਪਾਲਦੇ ਆ। ਕਦੇ ਇਹ ਸੋਚਦੇ ਨਹੀਂ ਵੀ ਭਾਈ ਇਹ ਬੀਜ ਕੇ ਛੱਡ ਦਿੰਦੇ ਆ ਵੀ ਸਾਨੂੰ ਇਹਦਾ ਮੁੱਲ ਮਿਲੇਗਾ ਜਾਂ ਨਹੀਂ ਮਿਲੇਗਾ, ਠੀਕ ਹੈ। ਉਹ ਇਹੀ ਆ ਵੀ MRP ਨਹੀਂ ਮੰਗ ਰਹੇ, MSP ਮੰਗ ਰਹੇ ਆ ਤੇ ਮਿਨੀਮਮ ਸਪੋਰਟ ਪ੍ਰਾਈਸ ਇਹਨਾਂ ਨੂੰ ਮਿਲਣਾ ਚਾਹੀਦਾ ਤੇ ਇਹ ਲੈ ਕੇ ਹਟਣਗੇ। ਜੇ ਸੋਚਦੇ ਹੋਣ ਵੀ ਉੱਠਣਗੇ, ਨਹੀਂ ਉੱਠਣਗੇ। ਸਾਲ ਲੱਗੇ, 2 ਸਾਲ ਲੱਗੇ, 4 ਸਾਲ ਲੱਗੇ, ਇਹਨਾਂ ਸੂਰ ਨਾ ਬਣਨ ਦਿਓ, ਇਹਨਾਂ ਦੀ ਮੰਗਾਂ ਪੂਰੀਆਂ ਕੀਤੀਆਂ ਜਾਣ। ਅੱਜ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਸ੍ਰੀ ਨਰਿੰਦਰ ਮੋਦੀ ਜੀ ਨੂੰ ਕਿ ਸਾਹਿਬਜ਼ਾਦਿਆਂ ਦੇ ਵੀ ਉਹਨਾਂ ਨੇ ਪੁਰਬ ਮਨਾਇਆ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪੁਰਬ ਮਨਾ ਰਹੇ ਆ। ਇਹਨਾਂ ਜੋ ਖੇਤੀ ਦੇ ਰਾਖੇ ਆ, ਦੇਸ਼ ਦੇ ਰਾਖੇ ਆ, ਠੀਕ ਹੈ, ਕਿਸਾਨ ਤੇ ਜਵਾਨ ਆ, ਇਹਨਾਂ ਦੀਆਂ ਜੋ ਮੰਗਾਂ ਪੂਰੀਆਂ ਕੀਤੀਆਂ ਜਾਣ ਤਾਂ ਕਿ ਦੇਸ਼ ਆ ਇੱਕ ਫਲੋ ਦੇ ਵਿੱਚ ਚੱਲੇ।
ਬਿਲਕੁਲ ਸਹੀ ਗੱਲ ਕਹੀ ਆ ਤੁਸੀਂ। ਇੱਕ ਪਾਸੇ ਤਾਂ ਸਿਆਸਤਦਾਨਾਂ ਦੀ ਗੱਲ ਕਰੀਏ ਆਪਾਂ, ਉਹ ਰਾਜਨੀਤੀ ਕਰਦੇ ਨੇ, ਚਲੋ ਲੋਕ ਕਹਿੰਦੇ ਨੇ ਵੀ ਰਾਜਨੀਤੀ ਆ, ਪਰ ਜਿਹੜੇ ਆਪਣੇ ਲੋਕ ਉਹ ਵੀ ਹੁਣ ਹਾਲੇ ਰਾਜਨੀਤੀ 'ਚ ਨਹੀਂ ਆਏ, ਰਾਜਨੀਤੀ ਕਰਨ ਲੱਗੇ। ਮੈਂ ਗੱਲ ਕਰ ਰਿਹਾ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੀ।
ਜੀ। ਹਾਂਜੀ ਹਾਂ,
ਰੁਲਦੂ ਸਿੰਘ ਮਾਨਸਾ ਖੁੰਡਾ ਖੜਕਾ ਕੇ ਕੁਝ ਹੋਰ ਕਹਿੰਦਾ, ਉਗਰਾਹਾਂ ਕੁਝ ਹੋਰ ਕਹਿੰਦਾ, ਰਾਜੇਵਾਲ ਕੁਝ ਹੋਰ ਕਹਿੰਦਾ।
ਦੇਖੋ, ਇਹ ਗੱਲ ਆ ਜੀ, ਦੇਖੋ ਜੋ ਮੰਗਾਂ ਨੇ ਉਹ ਸਾਰਿਆਂ ਦੀ ਮੰਗਾਂ ਇੱਕੇ ਨੇ।
ਚਾਹੇ ਹਰੇਕ ਲਾ ਲਓ, ਹਰੇਕ ਜਥੇਬੰਦੀ ਦੇ ਆਪਣੇ ਆਪਣੇ ਅਲੱਗ ਵੇ ਆ, ਕੋਈ ਵੀ ਹੋਏ ਜੀ, ਮੈਂ ਵੀ ਕੋਈ ਕਿਸੇ ਜਥੇਬੰਦੀ ਦਾ ਪ੍ਰਧਾਨ ਹੋਵਾਂ, ਕੁਝ ਵੀ ਆ, ਮੈਂ ਵੀ ਕਹਾਂਗਾ ਮੇਰਾ ਨਾਂ ਅੱਗੇ ਚੱਲੇ, ਪਰ ਜੋ
ਕ੍ਰੈਡਿਟ ਲੈਣ ਦੀ ਗੱਲ।
ਹਾਂਜੀ ਹਾਂ, ਕ੍ਰੈਡਿਟ ਹਰੇਕ ਲੈਣਾ ਚਾਹੁੰਦਾ, ਚਾਹੇ ਮੈਂ ਵੀ ਆ, ਤੁਸੀਂ ਵੀ ਆ, ਤੁਸੀਂ ਵੀ ਕਹੋਗੇ ਮੇਰੇ ਚੈਨਲ ਤੇ ਮੈਨੂੰ ਕ੍ਰੈਡਿਟ ਮਿਲੇ। ਪਰ ਇਹ ਆ ਵੀ ਜੇ ਸਰਕਾਰ ਸੋਚਦੀ ਹੋਏ ਵੀ ਇਹ ਤਾਂ ਅਲੱਗ ਨੇ ਜੀ, ਪਟੇ ਹੋਏ ਆ, ਉਹ ਮੰਗਾਂ ਇੱਕੇ ਨੇ। ਜੇ ਦਿੱਲੀ ਜਾਣਗੇ, ਚਾਹੇ ਮੰਨ ਲਓ ਇਹ ਉਰੇ ਸ਼ੰਭੂ ਆਣਗੇ, ਮੰਨ ਲਓ ਚਾਹੇ ਅੱਧਾ ਕਿਲੋਮੀਟਰ ਦੂਰ ਬੈਠਣ, ਅੱਧਾ ਕਿਲੋਮੀਟਰ ਲੱਗ, ਤਾਂ ਇਕੱਠ ਤਾਂ ਉਹੀ ਹੋਏਗਾ, ਮੰਗਾਂ ਤਾਂ ਉਹੀ ਹੋਣਗੀਆਂ, ਸੋ ਉਹਨਾਂ ਨੂੰ ਮੰਨਣੀਆਂ ਚਾਹੀਦੀਆਂ। ਹੁਣ ਤਾਂ ਇਹ ਆ ਵੀ ਹੁਣ ਤਾਂ ਘੱਟ ਹੈ, ਜੇ ਅੱਗੇ ਹੋਰ ਜਿਉਂ-ਜਿਉਂ ਟਾਈਮ ਲੰਘੇਗਾ ਵਿੱਚ ਇੰਪਲੀਮੈਂਟੇਸ਼ਨ ਹੁੰਦੀ ਜਾਏਗੀ। ਸੋ ਇਸ ਤੋਂ ਚੰਗਾ ਇਹ ਮੰਗਾਂ ਮੰਨੀਆਂ ਜਾਣ, ਅੱਗੇ ਇਹ ਆ ਵੀ ਨਾਸੂਰ ਨਾ ਬਣਨ ਦਿੱਤਾ ਜਾਏ।
ਬਿਲਕੁਲ, ਤਾਂ ਹਰ ਕੋਈ ਉਮੀਦ ਕਰਦਾ ਕਿ ਮੰਗਾਂ ਮੰਨੀਆਂ ਜਾਣ। ਸਬਰ ਪਰਖਿਆ ਜਾ ਰਿਹਾ, ਨਾਸੂਰ ਇਹ ਨਾ ਬਣਨ, ਸਬਰ ਦਾ ਫਲ ਮਿੱਠਾ।
ਅੱਧਾ ਕਿਲੋਮੀਟਰ ਲੱਗ, ਤਾਂ ਇਕੱਠ ਤਾਂ ਉਹੀ ਹੋਏਗਾ, ਮੰਗਾਂ ਤਾਂ ਉਹੀ ਹੋਣਗੀਆਂ, ਸੋ ਉਹਨਾਂ ਨੂੰ ਮੰਨਣੀਆਂ ਚਾਹੀਦੀਆਂ। ਹੁਣ ਤਾਂ ਇਹ ਆ ਵੀ ਹੁਣ ਤਾਂ ਘੱਟ ਹੈ, ਜੇ ਅੱਗੇ ਹੋਰ ਜਿਉਂ-ਜਿਉਂ ਟਾਈਮ ਲੰਘੇਗਾ ਵਿੱਚ ਇੰਪਲੀਮੈਂਟੇਸ਼ਨ ਹੁੰਦੀ ਜਾਏਗੀ। ਸੋ ਇਸ ਤੋਂ ਚੰਗਾ ਇਹ ਮੰਗਾਂ ਮੰਨੀਆਂ ਜਾਣ, ਅੱਗੇ ਇਹ ਆ ਵੀ ਨਾਸੂਰ ਨਾ ਬਣਨ ਦਿੱਤਾ ਜਾਏ।
ਬਿਲਕੁਲ, ਤਾਂ ਹਰ ਕੋਈ ਉਮੀਦ ਕਰਦਾ ਕਿ ਮੰਗਾਂ ਮੰਨੀਆਂ ਜਾਣ। ਸਬਰ ਪਰਖਿਆ ਜਾ ਰਿਹਾ, ਨਾਸੂਰ ਇਹ ਨਾ ਬਣਨ, ਸਬਰ ਦਾ ਫਲ ਮਿੱਠਾ ਜ਼ਰੂਰ ਹੁੰਦਾ। ਖੈਰ ਕਿਸਾਨਾਂ ਦੇ ਲਈ ਇਹ ਸਬਰ ਦਾ ਫਲ ਕਦੋਂ ਤੱਕ ਮਿੱਠਾ ਹੁੰਦਾ, ਇਹ ਦੇਖਣ ਵਾਲੀ ਗੱਲ ਰਹੇਗੀ।
ਅੱਧਾ ਕਿਲੋਮੀਟਰ ਲੱਗ, ਤਾਂ ਇਕੱਠ ਤਾਂ ਉਹੀ ਹੋਏਗਾ, ਮੰਗਾਂ ਤਾਂ ਉਹੀ ਹੋਣਗੀਆਂ, ਸੋ ਉਹਨਾਂ ਨੂੰ ਮੰਨਣੀਆਂ ਚਾਹੀਦੀਆਂ। ਹੁਣ ਤਾਂ ਇਹ ਆ ਵੀ ਹੁਣ ਤਾਂ ਘੱਟ ਹੈ, ਜੇ ਅੱਗੇ ਹੋਰ ਜਿਉਂ-ਜਿਉਂ ਟਾਈਮ ਲੰਘੇਗਾ ਵਿੱਚ ਇੰਪਲੀਮੈਂਟੇਸ਼ਨ ਹੁੰਦੀ ਜਾਏਗੀ। ਸੋ ਇਸ ਤੋਂ ਚੰਗਾ ਇਹ ਮੰਗਾਂ ਮੰਨੀਆਂ ਜਾਣ, ਅੱਗੇ ਇਹ ਆ ਵੀ ਨਾਸੂਰ ਨਾ ਬਣਨ ਦਿੱਤਾ ਜਾਏ।
ਬਿਲਕੁਲ, ਤਾਂ ਹਰ ਕੋਈ ਉਮੀਦ ਕਰਦਾ ਕਿ ਮੰਗਾਂ ਮੰਨੀਆਂ ਜਾਣ। ਸਬਰ ਪਰਖਿਆ ਜਾ ਰਿਹਾ, ਨਾਸੂਰ ਇਹ ਨਾ ਬਣਨ, ਸਬਰ ਦਾ ਫਲ ਮਿੱਠਾ ਜ਼ਰੂਰ ਹੁੰਦਾ। ਖੈਰ ਕਿਸਾਨਾਂ ਦੇ ਲਈ ਇਹ ਸਬਰ ਦਾ ਫਲ ਕਦੋਂ ਤੱਕ ਮਿੱਠਾ।